ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਹੈ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਆਪਣੀ ਅੱਜ ਦੀ ਇਹ ਵੀਡੀਓ ਦਾ ਵਿਸ਼ਾ ਹੈ ਕਿ punneaa wale din ਆ ਇੱਕ ਕੰਮ ਕਰਨ ਦੇ ਨਾਲ ਤੁਹਾਡੇ ਮਨ ਦੀ ਹਰ ਇੱਛਾ, ਹਰ ਮੁਰਾਦ ਪੂਰੀ ਹੋ ਸਕਦੀ ਆ। ਭਾਵ ਕਿ ਤੁਹਾਡੇ ਮਨ ਦੇ ਵਿੱਚ ਜੋ ਵੀ ਇੱਛਾ ਹੈ, ਜੋ ਵੀ ਤੁਸੀਂ ਪ੍ਰਾਪਤ ਕਰਨਾ ਚਾਹੁੰਦੇ ਹੋ, ਉਹ ਸਾਰੀਆਂ ਚੀਜ਼ਾਂ ਤੁਹਾਡੇ ਵੱਲ ਆਕਰਸ਼ਿਤ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਤੁਹਾਡੇ ਤੱਕ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤਾਂ ਫਿਰ ਇਹ ਕੰਮ ਕਿਹੜਾ ਹੈ, ਕਿੰਜ ਆਪਾਂ ਕਰਨਾ ਹੈ, ਕਿੰਨਾ ਚਿਰ ਕਰਨਾ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ, ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਣਾ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਕਈ ਵਾਰ ਸਾਡੀ ਜ਼ਿੰਦਗੀ ਦੇ ਵਿੱਚ ਕੀ ਹੁੰਦਾ ਕਿ ਕੁਝ ਚੀਜ਼ਾਂ, ਕੁਝ ਸੰਕੇਤ ਵਾਰ-ਵਾਰ ਸਾਡੇ ਸਾਹਮਣੇ ਆਉਂਦੇ ਆ, ਕੁਝ ਚੀਜ਼ਾਂ ਵਾਰ-ਵਾਰ ਸਾਡੇ ਸਾਹਮਣੇ ਦੁਹਰਾਈਆਂ ਜਾਂਦੀਆਂ ਨੇ। ਉਦਾਹਰਨ ਦੇ ਤੌਰ ਤੇ ਤੁਸੀਂ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਲੈ ਲਓ ਕਿ ਉਹੀ ਜਾਣਕਾਰੀ, ਉਸੇ ਹੀ ਚੀਜ਼ ਬਾਰੇ ਜਾਣਕਾਰੀ ਵਾਰ-ਵਾਰ ਕਿਸੇ ਨਾ ਕਿਸੇ ਤਰੀਕੇ ਦੇ ਰਾਹੀਂ, ਕਿਸੇ ਨਾ ਕਿਸੇ ਰੂਪ ਦੇ ਰਾਹੀਂ ਸਾਡੇ ਸਾਹਮਣੇ ਆਉਂਦੀ ਆ। ਤਾਂ ਜਦੋਂ ਇਦਾਂ ਸਾਡੇ ਨਾਲ ਹੁੰਦਾ ਤਾਂ ਸਾਡੇ ਮਨ ਦੇ ਵਿੱਚ ਇਹ ਖਿਆਲ ਆਉਂਦਾ, ਸਾਨੂੰ ਇੰਜ ਲੱਗਦਾ ਵੀ ਜਿਵੇਂ ਕੋਈ ਸ਼ਕਤੀ ਸਾਡੇ ਤੱਕ ਇਹ ਜਾਣਕਾਰੀ ਪਹੁੰਚਾ ਰਹੀ ਹੋਵੇ, ਕੋਈ ਸ਼ਕਤੀ ਸਾਨੂੰ ਇਹ ਮੈਸੇਜ ਦੇਣਾ ਚਾਹੁੰਦੀ ਹੈ ਜਾਂ ਪਰਮਪਿਤਾ ਪਰਮਾਤਮਾ ਜੀ ਸਾਨੂੰ ਮੈਸੇਜ ਦੇਣਾ ਚਾਹੁੰਦੇ ਆ, ਸਾਡੇ ਤੋਂ ਇਹ ਕੰਮ ਕਰਵਾਉਣਾ ਚਾਹੁੰਦੇ ਆ। ਤਾਂ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਜੋ ਜਾਣਕਾਰੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਇਹ ਵੀ ਇਸੇ ਹੀ ਤਰ੍ਹਾਂ ਹੋਇਆ ਹੈ ਕਿ ਲਗਭਗ ਇੱਕ ਹਫ਼ਤੇ ਤੋਂ ਇਹ ਗੱਲਾਂ ਵਾਰ-ਵਾਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਮੇਰੇ ਸਾਹਮਣੇ ਆ ਰਹੀਆਂ ਨੇ, ਅਤੇ ਅੱਜ ਤਾਂ ਯਕੀਨ ਹੋ ਗਿਆ ਕਿ ਸੱਚਮੁੱਚ ਇਹ ਇੱਕ ਚੰਗਾ ਮੈਸੇਜ ਆ ਅਤੇ ਪਰਮਪਿਤਾ ਪਰਮਾਤਮਾ ਜੀ ਨੇ ਹੀ ਇਹ ਮੈਸੇਜ ਵਾਰ-ਵਾਰ ਮੇਰੇ ਤੱਕ ਪਹੁੰਚਾਇਆ ਹੈ, ਮੇਰੇ ਭਲੇ ਦੇ ਲਈ ਅਤੇ ਮੇਰੇ ਰਾਹੀਂ ਇਹ ਮੈਸੇਜ ਤੁਹਾਡੇ ਤੱਕ ਪਹੁੰਚਾਉਣਾ ਚਾਹੁੰਦੇ ਆ। ਕਿਉਂਕਿ ਅੱਜ ਇੱਕ ਭੈਣ ਨੇ ਵੀ ਇਸੇ ਹੀ ਵਿਸ਼ੇ ਦੇ ਉੱਤੇ ਗੱਲਬਾਤ ਕੀਤੀ, ਪੁੰਨਿਆ ਬਾਰੇ ਗੱਲ ਕੀਤੀ। ਸੰਗਤ ਜੀ, ਜੋ ਵੀ ਆਪਾਂ ਗੱਲਾਂ ਬਾਤਾਂ ਕਰਨੀਆਂ ਨੇ, ਇਹਦੇ ਪਿੱਛੇ ਵਿਗਿਆਨਕ ਤੱਥ ਵੀ ਆ, ਪਰ ਉਸ ਤੱਥ ਦੇ ਉੱਤੇ ਆਪਾਂ ਬਾਅਦ ਵਿੱਚ ਕਦੇ ਗੱਲ ਕਰਾਂਗੇ। ਪਰ ਅੱਜ ਮੋਟਾ-ਮੋਟਾ ਜਾਂ ਕਹਿ ਲਈਏ ਵੀ ਜਿੰਨਾ ਕੁ ਅੱਜ ਸਾਡੇ ਲਈ ਜ਼ਰੂਰੀ ਆ, ਓਨਾ ਕੁ ਸਮਝ ਲਈਏ। ਕਹਿੰਦੇ ਵੀ ਪੁੰਨਿਆ ਤੋਂ ਇੱਕ ਦਿਨ ਪਹਿਲਾਂ ਅਤੇ ਇੱਕ ਦਿਨ ਬਾਅਦ ਵਿੱਚ ਅਤੇ punneaa wale din ਵੀ, ਮਤਲਬ ਟੋਟਲ ਹੋ ਗਏ 3 ਦਿਨ। ਇਹ 3 ਦਿਨ ਧਿਆਨ ਰੱਖੋ ਕਿ ਸਾਡੇ ਮਨ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਗਿਲਾ, ਸ਼ਿਕਵਾ, ਸ਼ਿਕਾਇਤ ਨਹੀਂ ਆਉਣੀ ਚਾਹੀਦੀ। ਬਸ ਇਹ 3 ਦਿਨ ਸਾਡੇ ਮਨ ਦੇ ਵਿੱਚ ਪਰਮਪਿਤਾ ਪਰਮਾਤਮਾ ਜੀ ਦੇ ਲਈ ਸ਼ੁਕਰਾਨਾ ਚੱਲਣਾ ਚਾਹੀਦਾ ਹੈ। ਜੋ ਪਰਮਪਿਤਾ ਪਰਮਾਤਮਾ ਜੀ ਨੇ ਸਾਨੂੰ ਚੀਜ਼ਾਂ ਦਿੱਤੀਆਂ ਨੇ, ਜੋ ਵੀ ਦਾਤਾਂ ਦਿੱਤੀਆਂ ਨੇ, ਉਹਨਾਂ ਦਾਤਾਂ ਦਾ ਸ਼ੁਕਰਾਨਾ ਕਰਨਾ ਹੈ। ਵੈਸੇ ਤਾਂ ਸੰਗਤ ਜੀ ਸਾਡੇ ਲਈ ਹਰ ਰੋਜ਼ ਪਰਮਪਿਤਾ ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਬਹੁਤ ਜ਼ਰੂਰੀ ਆ, ਪਰ ਕਿਹਾ ਜਾਂਦਾ ਕਿ punneaa wale din ਪਰਮਪਿਤਾ ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨ ਦੇ ਨਾਲ ਸਾਡੇ ਉੱਤੇ ਬਹੁਤ ਜ਼ਿਆਦਾ ਕਿਰਪਾ ਹੁੰਦੀ ਆ। ਕਹਿੰਦੇ ਜੋ ਚੀਜ਼ਾਂ ਤੁਸੀਂ ਪ੍ਰਾਪਤ ਕਰਨਾ ਚਾਹੁੰਦੇ ਹੋ, ਜਿਹੜੀ ਚੀਜ਼ ਨੂੰ ਤੁਸੀਂ ਹਾਸਲ ਕਰਨਾ ਚਾਹੁੰਦੇ ਹੋ, ਉਹ ਚੀਜ਼ਾਂ ਖੁਦ ਬਖੁਦ ਤੁਹਾਡੇ ਵੱਲ ਆਕਰਸ਼ਿਤ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਪਰਮਪਿਤਾ ਪਰਮਾਤਮਾ ਜੀ ਉਹ ਚੀਜ਼ਾਂ ਤੁਹਾਨੂੰ ਦੇਣੀਆਂ ਸ਼ੁਰੂ ਕਰ ਦਿੰਦੇ ਨੇ। ਇੱਥੋਂ ਤੱਕ ਕਿਹਾ ਜਾਂਦਾ ਕਿ ਜੋ ਚੀਜ਼ਾਂ ਸਾਡੇ ਕਰਮਾਂ ਦੇ ਵਿੱਚ, ਭਾਗਾਂ ਦੇ ਵਿੱਚ ਨਹੀਂ ਲਿਖੀਆਂ, ਪਰਮਪਿਤਾ ਪਰਮਾਤਮਾ ਜੀ ਉਹ ਵੀ ਦੇ ਦਿੰਦੇ ਆ। ਤਾਂ ਫਿਰ ਸੰਗਤ ਜੀ ਕਿੰਨੀ ਸੌਖੀ ਜੁਗਤੀ ਆ। ਮਾਲਕ ਦਾ ਸ਼ੁਕਰਾਨਾ ਕਰਨਾ ਕੋਈ ਔਖਾ ਕੰਮ ਨਹੀਂ ਆ। ਇਹਦੇ ਤੇ ਕੋਈ ਪੈਸਾ ਨਹੀਂ ਲੱਗਦਾ, ਕੋਈ ਸਾਨੂੰ ਅਲੱਗ ਤੋਂ ਸਮਾਂ ਨਹੀਂ ਕੱਢਣਾ ਪੈਣਾ। ਬਸ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਪਹਿਲਾਂ ਪਰਮਾਤਮਾ ਦਾ ਨਾਮ ਜਪ ਲਓ, ਭਾਵੇਂ ਥੋੜ੍ਹੀ ਦੇਰ ਹੀ ਜਪ ਲਓ। ਫਿਰ ਨਾਲ ਦੀ ਨਾਲ ਹੀ ਪਰਮਪਿਤਾ ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ। ਇਕੱਲੀ ਇਕੱਲੀ ਚੀਜ਼ ਦੇ ਲਈ ਮਾਲਕ ਦਾ ਸ਼ੁਕਰਾਨਾ ਕਰੋ। ਵੈਸੇ ਤਾਂ ਮਾਲਕ ਨੇ ਸਾਡੇ ਤੇ ਇੰਨੀ ਕਿਰਪਾ ਕੀਤੀ ਹੈ ਕਿ ਅਸੀਂ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੀ ਗਿਣਤੀ ਮਿੰਤੀ ਕਰ ਹੀ ਨਹੀਂ ਸਕਦੇ। ਬਸ ਮਾਲਕ ਦਾ ਸ਼ੁਕਰਾਨਾ ਹੀ ਕਰ ਸਕਦੇ ਹਾਂ। ਬਸ ਸ਼ੁਕਰ ਸ਼ੁਕਰ ਕਰੀ ਜਾਓ ਕਿ ਪਰਮਾਤਮਾ ਤੁਹਾਡਾ ਸ਼ੁਕਰ ਆ। ਸ਼ੁਰੂਆਤ ਆਪਦੇ ਸੋਹਣੇ ਸਰੀਰ ਤੋਂ ਕਰ ਲਓ, ਆਪਣੇ ਘਰ, ਪਰਿਵਾਰ, ਕਾਰੋਬਾਰ ਸਭ ਦੇ ਲਈ ਮਾਲਕ ਦਾ ਸ਼ੁਕਰਾਨਾ ਕਰੋ। ਯਕੀਨ ਕਰਕੇ ਜਾਣਿਓ, ਕਹਿੰਦੇ ਵੀ ਜਿੰਨਾ ਹੀ ਸ਼ੁਕਰਾਨਾ ਕਰੋਗੇ ਉਨੀਆਂ ਹੀ ਤੁਹਾਡੇ ਘਰ ਦੀਆਂ ਖੁਸ਼ੀਆਂ ਬਰਕਤਾਂ ਦੇ ਵਿੱਚ ਵਾਧਾ ਹੋਵੇਗਾ। ਕਈ ਭੈਣ ਭਰਾ ਕਹਿ ਦਿੰਦੇ ਨਾ, ਅਸੀਂ ਕਾਹਦਾ ਸ਼ੁਕਰਾਨਾ ਕਰੀਏ, ਸਾਡੇ ਕੋਲ ਤਾਂ ਕੁਝ ਵੀ ਨਹੀਂ ਹੈ ਸ਼ੁਕਰਾਨਾ ਕਰਨ ਦੇ ਲਈ। ਤਾਂ ਯਾਦ ਰੱਖਣਾ, ਇਹ ਸੋਹਣਾ ਸਰੀਰ ਤਾਂ ਹੈ, ਇਹ ਸਾਹ ਕਿਹਦੇ ਦਿੱਤੇ ਸਾਨੂੰ ਆ ਰਹੇ ਆ, ਇਹ ਵੀ ਪਰਮਪਿਤਾ ਪਰਮਾਤਮਾ ਜੀ ਦੀ ਕਿਰਪਾ ਦੇ ਨਾਲ ਮਿਲ ਰਹੇ ਆ। ਮਾਲਕ ਨੇ ਸਾਨੂੰ ਬਹੁਤ ਕੁਝ ਦਿੱਤਾ ਏ। ਬਸ ਅੱਖਾਂ ਬੰਦ ਕਰਕੇ ਆਪਦੇ ਅੰਦਰ ਝਾਤ ਮਾਰੋ ਕਿ ਮਾਲਕ ਨੇ ਸਾਨੂੰ ਕੀ ਕੁਝ ਦਿੱਤਾ। ਅੱਜ ਇੰਨਾ ਦਿੱਤਾ ਏ ਨਾ, ਇਹ ਵੀ ਪ੍ਰਾਪਤ ਕਰਨ ਦੀ ਸਾਡੀ ਕੋਈ ਔਕਾਤ ਨਹੀਂ ਸੀ, ਸਾਡੀ ਹੈਸੀਅਤ ਨਹੀਂ ਸੀ, ਜਿੰਨੀ ਕਿਰਪਾ ਮਾਲਕ ਨੇ ਕੀਤੀ ਆ। ਜੇ ਉਹ ਚਾਹਵੇ ਤਾਂ ਪਲ ਦੇ ਵਿੱਚ ਇਹ ਦਿੱਤੀਆਂ ਹੋਈਆਂ ਦਾਤਾਂ ਸਾਡੇ ਤੋਂ ਖੋਹ ਵੀ ਸਕਦਾ ਹੈ, ਪਰ ਉਹ ਸਾਡੇ ਪਰਮਪਿਤਾ ਪਰਮਾਤਮਾ ਜੀ ਬਹੁਤ ਦਿਆਲੂ ਨੇ, ਬੜੇ ਕਿਰਪਾਲੂ ਨੇ। ਉਹ ਸਾਡੇ ਨਾਲ ਇੱਦਾਂ ਨਹੀਂ ਕਰਦੇ। ਅਸੀਂ ਭਾਵੇਂ ਉਹਨਾਂ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੀ ਬੇਕਦਰੀ ਕਰਦੇ ਹਾਂ, ਅਸੀਂ ਦਿੱਤੀਆਂ ਹੋਈਆਂ ਦਾਤਾਂ ਨੂੰ ਭੁੱਲ ਜਾਂਦੇ ਹਾਂ, ਬੇਸ਼ੁਕਰਿਆਂ ਵਾਲਾ ਜੀਵਨ ਜੀ ਰਹੇ ਹਾਂ, ਪਰ ਪਰਮਪਿਤਾ ਪਰਮਾਤਮਾ ਜੀ ਹਰ ਵੇਲੇ ਸਾਡੇ ਤੇ ਕਿਰਪਾ ਕਰ ਰਹੇ ਆ। ਮਹਾਂਪੁਰਖ ਜੀ ਕਹਿੰਦੇ ਹੁੰਦੇ ਵੀ ਬੇਸ਼ੁਕਰਾ ਬੰਦਾ ਧਰਤੀ ਦਾ ਸਭ ਤੋਂ ਵੱਡਾ ਭਾਰ ਆ, ਤੇ ਜੋ ਮਨੁੱਖ ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਨੇ, ਉਹ ਮਨੁੱਖ ਇਹ ਕੁਦਰਤ ਨੂੰ, ਪੂਰੀ ਕਾਇਨਾਤ ਨੂੰ ਬੜੇ ਪਿਆਰੇ ਲੱਗਦੇ ਆ। ਪੂਰੀ ਕੁਦਰਤ, ਪੂਰੀ ਕਾਇਨਾਤ ਉਹਨਾਂ ਦੇ ਉੱਤੇ ਮਿਹਰਬਾਨ ਹੋ ਜਾਂਦੀ ਆ, ਉਹਨਾਂ ਦੇ ਕੰਮ ਕਰਾਉਣ ਵਿੱਚ ਲੱਗ ਜਾਂਦੀ ਆ। ਸੋ ਸ਼ੁਕਰਾਨੇ ਦੇ ਵਿੱਚ ਤਾਂ ਬਹੁਤ ਪਾਵਰ ਆ ਜੀ। ਆਓ ਕੱਲ੍ਹ ਤੋਂ ਹੀ ਸ਼ੁਕਰਾਨਾ ਕਰਨਾ ਸ਼ੁਰੂ ਕਰੀਏ। ਇਹਦੇ ਵਿੱਚ ਕੋਈ ਪੈਸਾ ਨਹੀਂ ਲੱਗਦਾ, ਕੋਈ ਤੁਹਾਡੀ ਕੀਮਤੀ ਚੀਜ਼ ਤੁਹਾਨੂੰ ਨਹੀਂ ਦੇਣੀ ਪਵੇਗੀ, ਬਸ ਕੁਝ ਸਮਾਂ ਕੱਢਣਾ ਪੈਣਾ ਹੈ। ਅੰਮ੍ਰਿਤ ਵੇਲੇ ਉੱਠੋ, ਨਾਮ ਜਪ ਕੇ ਸ਼ੁਕਰਾਨਾ ਕਰੋ, ਫਿਰ ਦਿਨ ਦੇ ਵਿੱਚ ਬੈਠ ਕੇ ਸ਼ੁਕਰਾਨਾ ਕਰੋ, ਕੰਮਕਾਰ ਕਰਦਿਆਂ ਹੋਇਆਂ ਸ਼ੁਕਰਾਨਾ ਕਰੋ। ਜਿਵੇਂ ਜਿਵੇਂ ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਾਂਗੇ, ਮਾਲਕ ਦੀ ਕਿਰਪਾ ਵਧੇਗੀ। ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਨ ਦੇ ਨਾਲ ਘਰ ਵਿੱਚ ਰਿਜ਼ਕ 'ਚ ਤਾਂ ਕਦੇ ਵੀ ਘਾਟ ਨਹੀਂ ਆਉਂਦੀ, ਕਿਸੇ ਵੀ ਚੀਜ਼ 'ਚ ਘਾਟ ਨਹੀਂ ਆਉਂਦੀ। ਤੁਸੀਂ ਇੱਕ ਵਾਰ ਸ਼ੁਕਰਾਨਾ ਕਰਨ ਦੀ ਆਦਤ ਪਾਓ ਤਾਂ ਸਹੀ। ਅਸੀਂ ਅੱਜ ਦੁਖੀ ਕਿਉਂ ਆ? ਕਿਉਂਕਿ ਅਸੀਂ ਗਿਲੇ ਸ਼ਿਕਵੇ ਸ਼ਿਕਾਇਤਾਂ ਦੇ ਨਾਲ ਭਰੇ ਪਏ ਆ। ਸਾਨੂੰ ਜਦੋਂ ਕੋਈ ਚੀਜ਼ ਮਿਲਦੀ ਆ, ਉਦੋਂ ਅਸੀਂ ਕਹਿੰਦੇ ਆ ਵੀ ਇਹ ਚੀਜ਼ ਮੈਨੂੰ ਮੇਰੀ ਮਿਹਨਤ ਕਰਕੇ ਮਿਲੀ, ਮੇਰੀ ਚਲਾਕੀ, ਮੇਰੀ ਸਮਝਦਾਰੀ ਕਰਕੇ ਮਿਲੀ। ਤੇ ਜਦੋਂ ਕੋਈ ਚੀਜ਼ ਸਾਨੂੰ ਨਹੀਂ ਮਿਲਦੀ ਜਾਂ ਮਿਲਣ ਵਿੱਚ ਦੇਰੀ ਹੋ ਜਾਂਦੀ ਆ, ਫਿਰ ਅਸੀਂ ਰੱਬ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਹਾਂ, ਰੱਬ ਨੂੰ ਕੋਸਦੇ ਹਾਂ, ਕਿਸਮਤ ਨੂੰ ਕੋਸਦੇ ਹਾਂ ਕਿ ਰੱਬ ਨੇ ਸਾਨੂੰ ਇਹ ਚੀਜ਼ ਨਹੀਂ ਦਿੱਤੀ, ਰੱਬ ਨੇ ਸਾਡੀ ਕਿਸਮਤ ਦੇ ਵਿੱਚ ਨਹੀਂ ਲਿਖੀ। ਸੋ ਗਿਲੇ ਸ਼ਿਕਵੇ ਸ਼ਿਕਾਇਤਾਂ ਸਾਨੂੰ ਪਰਮਪਿਤਾ ਪਰਮਾਤਮਾ ਦੇ ਚਰਨਾਂ ਤੋਂ, ਪਰਮਪਿਤਾ ਪਰਮਾਤਮਾ ਜੀ ਦੀਆਂ ਰਹਿਮਤਾਂ ਬਰਕਤਾਂ ਤੋਂ ਦੂਰ ਕਰਦੇ ਨੇ ਅਤੇ ਮਾਲਕ ਦਾ ਕੀਤਾ ਹੋਇਆ ਸ਼ੁਕਰਾਨਾ ਸਾਨੂੰ ਗੁਰੂ ਚਰਨਾਂ ਦੇ ਨੇੜੇ ਕਰਦਾ ਏ, ਸਾਡੀ ਝੋਲੀ ਨੂੰ ਖੁਸ਼ੀਆਂ ਦੇ ਨਾਲ, ਬਰਕਤਾਂ ਦੇ ਨਾਲ ਭਰਦਾ ਏ। ਸੋ ਆਓ ਹਰ ਰੋਜ਼ ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰੀਏ। ਤੇ ਇਹ ਪੁੰਨਿਆਂ ਦੇ 3 ਦਿਨ, ਇੱਕ ਤਾਂ ਪੁੰਨਿਆਂ ਵਾਲਾ ਦਿਨ, ਇੱਕ ਪੁੰਨਿਆਂ ਤੋਂ ਪਹਿਲਾਂ ਅਤੇ ਬਾਅਦ ਵਾਲਾ ਦਿਨ, ਇਹ 3 ਦਿਨ ਜਿੰਨਾ ਹੋ ਸਕੇ ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰੋ। ਇਹਦੇ ਪਿੱਛੇ ਵਿਗਿਆਨਕ ਤੱਥ ਕੀ ਆ, ਕਿਸ ਕਾਰਨ ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਨ ਨੂੰ ਕਿਹਾ ਜਾਂਦਾ, ਇਸ ਵਿਸ਼ੇ ਤੇ ਕਿਸੇ ਦਿਨ ਵਿਸਤਾਰ ਪੂਰਵਕ ਗੱਲ ਕਰਾਂਗੇ, ਫਿਰ ਵੀਡੀਓ ਬਹੁਤ ਲੰਬੀ ਹੋ ਜਾਂਦੀ ਆ। ਸੋ ਅੱਜ ਦੇ ਲਈ ਇੰਨਾ ਹੀ।